ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming channel ਦੇ ਵਿੱਚ। ਦੋਸਤੋ, ਜੋ ਤੁਸੀਂ ਇਹ ਕਣਕ ਵੇਖ ਰਹੇ ਹੋ, ਇਹ ਕਣਕ ਹੈਗੀ ਆ ਜੀ P B W ਅੱਠ ਸੌ ਛੱਬੀ, ਜੋ ਕਿ ਇਸ ਵਾਰ ਨਵੀਂ ਵੈਰਾਈਟੀ ਆਈ ਸੀ। ਦੋ ਤੋਂ ਢਾਈ ਕਿੱਲੇ ਇਸ ਵਾਰ ਆਪਾਂ ਲਗਾਈ ਹੈ ਜੀ। ਜੋ ਇਹ ਕਿਸਮ ਹੈ, ਇਹ ਸਭ ਤੋਂ ਵੱਧ YouTube ਉੱਤੇ ਸਰਚ ਕੀਤੀ ਗਈ ਸੀ ਨਵੀਂ ਕਿਸਮ ਵਜੋਂ। ਸੋ ਆਪਾਂ ਵੀ ਇਹਦੇ ਦੋ ਤੋਂ ਢਾਈ ਏਕੜ ਥਾਂ ਦੀ ਨਾਲ ਬਿਜਾਈ ਕੀਤੀ ਹੈ ਜੀ। ਜੇ ਬਿਜਾਈ ਦੀ ਗੱਲ ਕਰੀਏ ਤਾਂ ਇਹ ਅੱਠ ਨਵੰਬਰ ਦੋ ਹਜ਼ਾਰ ਤੇਈ ਨੂੰ ਬੀਜੀ ਸੀ ਹੈਪੀ ਸੀਡਰ ਦੇ ਨਾਲ, ਤੇ ਇਸ ਵਕਤ ਇਹ ਲਗਭਗ ਨੱਬੇ ਬਾਨਵੇਂ ਦਿਨ ਦੀ ਹੋ ਚੁੱਕੀ ਹੈ ਤੇ ਇਸ ਵਕਤ ਇਹ ਗੋਹ ਵਾਲੀ ਨਾੜੀ ਭਰ ਚੁੱਕੀ ਹੈ ਤੇ ਲਗਭਗ ਤਿੰਨਾਂ ਚੌਂ ਦਿਨਾਂ ਤੱਕ ਇਹਦਾ ਸਿੱਟਾ ਵੀ ਬਾਹਰ ਆ ਜਾਵੇਗਾ। ਜੇ ਬੀਜਣ ਦੀ ਤਰੀਕੇ ਦੀ ਗੱਲ ਕਰੀਏ ਤਾਂ ਇਹ ਹੈਪੀ ਸੀਡਰ ਦੇ ਨਾਲ ਬਿਜਾਈ ਕੀਤੀ ਸੀ ਤਾਂ ਅੱਠ ਨਵੰਬਰ ਨੂੰ ਬੀਜੀ ਸੀ ਇਹ ਕਣਕ। ਪਚਵੰਜਾ ਕਿਲੋ ਡੀ ਏ ਪੀ ਦਾ ਇਸਤੇਮਾਲ ਕੀਤਾ ਸੀ ਤੇ ਖਾਸ ਗੱਲ ਇਹ ਹੈ ਕਿ ਇਹ ਲਗਭਗ ਬੱਤੀ ਕਿਲੋ ਬੀਜ ਦੇ ਬੀਜ ਦੇ ਨਾਲ ਪਰ ਏਕੜ ਦੇ ਹਿਸਾਬ ਨਾਲ ਕਣਕ ਬੀਜੀ ਗਈ ਹੈ। ਘੱਟ ਬੀਜ ਹੋਣ ਕਰਕੇ ਇਸ ਕਣਕ ਨੇ ਬਹੁਤ ਹੀ ਜ਼ਿਆਦਾ ਬੂਟਾ ਮਾਰਿਆ। ਤੁਸੀਂ ਵੇਖ ਸਕਦੇ ਹੋ ਕਿ ਖੇਤ ਕਿਵੇਂ, ਤੁਸੀਂ ਖੇਤ ਦੀ ਕੰਡੀਸ਼ਨ ਵੇਖ ਸਕਦੇ ਹੋ ਕਿ ਖੇਤ ਕਿਵੇਂ ਭਰ ਗਿਆ ਵਾ। ਹੋਰ ਜੇ ਖੁਰਾਕ ਦੀ ਗੱਲ ਕਰੀਏ ਤਾਂ ਤੁਹਾਨੂੰ ਬੀਜਣ ਸਮੇਂ ਤੋਂ ਪਹਿਲਾਂ ਹੀ ਦੱਸ ਚੁੱਕਾ ਕਿ ਪਚਵੰਜਾ ਕਿਲੋ ਡੀ ਏ ਪੀ ਪਾਈ ਸੀ ਤੇ ਸਵਾ ਦੋ ਬੋਰੀਆਂ ਇਹਦੇ ਉੱਤੇ ਯੂਰੀਆ ਪਾਈ ਹੈ ਜੀ, ਤੇ ਤੇ ਹੋਰ ਕੋਈ ਤਾਕਤ ਵਾਲੀ ਸਪਰੇਅ ਇਹਦੇ ਉੱਤੇ ਨਹੀਂ ਕੀਤੀ। ਹੋਰ ਇਸ ਸਮੇਂ ਇਹਨੂੰ ਦੋ ਪਾਣੀ ਲੱਗ ਚੁੱਕੇ ਨੇ। ਪਹਿਲਾ ਪਾਣੀ ਲਾਇਆ ਸੀ ਇਹਨੂੰ ਬਾਈਆਂ ਦਿਨਾਂ ਬਾਅਦ ਤੇ ਦੂਜਾ ਲਾਇਆ ਸੀ ਚੁਤਾਲੀਆਂ ਪੰਤਾਲੀਆਂ ਦਿਨਾਂ ਬਾਅਦ, ਤੇ ਹੁਣ ਤੀਜਾ ਪਾਣੀ ਇਹਨੂੰ ਲਗਾਉਣ ਲੱਗੇ ਆ। ਇਸ ਵਾਰ ਮੀਂਹ ਵੀ ਘੱਟ ਪਏ ਨੇ, ਤਾਂ ਕਰਕੇ ਤੀਜੇ ਪਾਣੀ ਦੀ ਲੋੜ ਪਈ ਹੈ ਜੀ। ਅਜੇ ਤੱਕ ਤਾਂ ਇਹ ਬਹੁਤ ਸੋਹਣੀ ਖੇਤ ਵਿੱਚ ਖੜ੍ਹੀ ਹੈ। ਇਹ ਪਹਿਲੀ ਵਾਰ ਆਪਾਂ ਲਾਈ ਹੈ ਜੀ ਤੇ ਇਸ ਬੰਨੇ ਲਾਈ ਜੀ ਇੱਕ ਸੌ ਸਤਾਸੀ, ਜੋ ਲਗਾਤਾਰ ਸਾਨੂੰ ਪੰਜ ਸਾਲ ਹੋ ਗਏ ਜੀ ਬੀਜਦੇ ਨੂੰ। ਸੋ ਇਹ ਆ ਅੱਠ ਸੌ P B W ਅੱਠ ਸੌ ਛੱਬੀ, ਜੋ ਪੰਜਾਬ ਯੂਨੀਵਰਸਿਟੀ ਐਗਰੀਕਲਚਰ ਲੁਧਿਆਣਾ ਦੇ ਨੇ ਜੋ ਕੱਢੀ ਸੀ, ਉਹ ਹੈ ਜੀ P B W ਅੱਠ ਸੌ ਛੱਬੀ ਵੈਰਾਈਟੀ। ਔਰ ਜੇ ਝਾੜ ਦੀ ਗੱਲ ਕਰੀਏ ਤੇ ਯੂਨੀਵਰਸਿਟੀ ਦੇ ਮੁਤਾਬਿਕ ਇਹਦਾ ਲਗਭਗ ਔਸਤਨ ਝਾੜ ਚੌਵੀ ਕੁਇੰਟਲ ਰਿਹਾ ਜੀ। ਹੁਣ ਖੇਤ ਵਿੱਚ ਵੇਖੋ ਕਿੰਨਾ ਕੁ ਝਾੜ ਦਿੰਦੀ ਹੈ ਜੀ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ। ਹੁਣ ਇੱਕ ਵੀਡੀਓ ਹੋਰ ਦੀ ਸਾਂਝੀ ਕਰਾਂਗੇ ਜਦੋਂ ਇਹਦਾ ਇਹ ਸਿੱਟੇ ਬਾਹਰ ਨਿਕਲ ਆਉਣਗੇ। ਸੋ ਧੰਨਵਾਦ।